ਵੇ ਤੂੰ ਤੁਰਨਾ ਸੜਕੇ ਸੜਕੇ, ਵੇ ਤੂੰ ਤੁਰਨਾ ਸੜਕੇ ਸੜਕੇ, ਤੇਰੀ ਜੇਬ ਦਵਾਨੀ ਖੜਕੇ, ਉਹ ਵੀ ਸਾਡੇ ਪੇਕਿਓਂ ਵੇ ਢੋਲਾ, ਉਹ ਵੀ ਸਾਡੇ ਪੇਕਿਓਂ ਵੇ ਢੋਲਾ। ਤੇਰੀ ਮਾਂ ਲੜੇ ਨਹੀਂ ਲੜਨਾ, ਤੇਰੀ ਮਾਂ ਲੜੇ ਨਹੀਂ ਲੜਨਾ, ਉਹਦੇ ਚਰਨਾਂ ਵਿੱਚ ਸਿਰ ਧਰਨਾ, ਵੱਡੀ ਵਡੇਰੀ ਵੇ ਢੋਲਾ, ਵੱਡੀ ਵਡੇਰੀ ਵੇ ਢੋਲਾ। ਤੇਰੀ ਭੈਣ ਲੜੇ ਨਹੀਂ ਲੜਨਾ, ਤੇਰੀ ਭੈਣ ਲੜੇ ਨਹੀਂ ਲੜਨਾ, ਜੋ ਕੁਝ ਮੰਗੇ ਸੋ ਹਾਜ਼ਰ ਕਰਨਾ, ਧੀ ਧਿਆਣੀ ਵੇ ਢੋਲਾ, ਧੀ ਧਿਆਣੀ ਵੇ ਢੋਲਾ। ਤੇਰੀ ਭਾਬੋ ਲੜੇ ਅਸੀਂ ਲੜਨਾ, ਤੇਰੀ ਭਾਬੋ ਲੜੇ ਅਸੀਂ ਲੜਨਾ, ਉਹਦਾ ਪਿੱਟ ਸਿਆਪਾ ਕਰਨਾ, ਉਹਦਾ ਪਿੱਟ ਸਿਆਪਾ ਕਰਨਾ, ਮੁੱਢਾਂ ਦੀ ਸ਼ਰੀਕਣੀ ਵੇ ਢੋਲਾ, ਮੁੱਢਾਂ ਦੀ ਸ਼ਰੀਕਣੀ ਵੇ ਢੋਲਾ। ਤੇਰੀ ਭਾਬੋ ਦੀਆਂ ਅੱਖੀਆਂ ਆਈਆਂ, ਤੇਰੀ ਭਾਬੋ ਦੀਆਂ ਅੱਖੀਆਂ ਆਈਆਂ, ਮੈਂ ਵੀ ਕੁੱਟ-ਕੁੱਟ ਮਿਰਚਾਂ ਪਾਈਆਂ, ਮੈਂ ਵੀ ਕੁੱਟ-ਕੁੱਟ ਮਿਰਚਾਂ ਪਾਈਆਂ, ਵਿਹੜੇ ਵਿੱਚ ਨੱਚਦੀ ਵੇ ਢੋਲਾ, ਵਿਹੜੇ ਵਿੱਚ ਨੱਚਦੀ ਵੇ ਢੋਲਾ। ਤੇਰੀ ਭਾਬੋ ਮਰੇ ਮੈਂ ਸੁੱਤੀ ਆਂ, ਤੇਰੀ ਭਾਬੋ ਮਰੇ ਮੈਂ ਸੁੱਤੀ ਆਂ, ਉਹਦੀ ਮਕਾਣੇ ਆਈਆਂ ਕੁੱਤੀਆਂ, ਨਾਲ ਕਤੂਰੇ ਵੇ ਢੋਲਾ, ਨਾਲ ਕਤੂਰੇ ਵੇ ਢੋਲਾ। ਤੇਰੀ ਭਾਬੋ ਮਰੀ ਮੈਂ ਖੇਡਾਂ, ਤੇਰੀ ਭਾਬੋ ਮਰੀ ਮੈਂ ਖੇਡਾਂ, ਉਹਦੀ ਮਕਾਣੇ ਆਈਆਂ ਭੇਡਾਂ, ਉਹਦੀ ਮਕਾਣੇ ਆਈਆਂ ਭੇਡਾਂ, ਵਿੱਚ ਵਿੱਚ ਲੇਲੇ ਵੇ ਢੋਲਾ, ਵਿੱਚ ਵਿੱਚ ਲੇਲੇ ਵੇ ਢੋਲਾ। ਵੇ ਤੂੰ ਤੁਰਨਾ ਸੜਕੇ ਸੜਕੇ, ਤੇਰੀ ਜੇਬ ਦਵਾਨੀ ਖੜਕੇ, ਉਹ ਵੀ ਸਾਡੇ ਪੇਕਿਓਂ ਵੇ ਢੋਲਾ, ਉਹ ਵੀ ਸਾਡੇ ਪੇਕਿਓਂ ਵੇ ਢੋਲਾ।